ਡੀਐਸਪੀ ਫਤਿਹਗੜ੍ਹ ਸਾਹਿਬ ਜਿਹੜੀ ਹੈ, ਉਹਨਾਂ ਨੇ ਜਿਸ ਤਰੀਕੇ ਦੇ ਨਾਲ, ਜਿਸ ਲਹਿਜੇ ਦੇ ਨਾਲ ਲੋਕਾਂ ਨਾਲ ਆ ਕੇ ਮਤਲਬ ਲੋਕਾਂ ਨੂੰ ਸਾਈਕੋਲੋਜੀਕਲੀ ਡਰਾਉਣ ਦੀ ਕੋਸ਼ਿਸ਼ ਕੀਤੀ ਜਾਂ ਮੈਨੂੰ ਸਾਈਕੋਲੋਜੀਕਲੀ ਡਰਾਉਣ ਦੀ ਕੋਸ਼ਿਸ਼ ਕੀਤੀ, ਉਹ ਬੜੀ ਹੈਰਾਨੀ ਵਾਲੀ ਸੀ।
ਤੁਸੀਂ ਆਮ ਲੋਕਾਂ ਨੂੰ ਪਲੀਜ਼ ਤੰਗ ਨਾ ਕਰੋ।
ਕਿਹੜੇ ਲੋਕਾਂ ਨੂੰ ਤੰਗ ਕੀਤਾ?
ਤੁਹਾਡੇ ਪਿੰਡਾਂ ਦੇ ਲੋਕ ਹੀ ਨੇ ਜਿਨ੍ਹਾਂ ਦਾ ਤੁਸੀਂ ਰਾਹ ਰੋਕੀ ਖੜੇ ਹੋ, ਜਿਨ੍ਹਾਂ ਤੁਸੀਂ ਰਾਹ ਰੋਕੀ ਖੜੇ ਹੋ।
ਕਿੰਨਾਂ ਨੂੰ ਤੰਗ ਕੀਤਾ?
ਪਲੀਜ਼ ਹੁਣ ਮੇਰੀ ਬੇਨਤੀ ਆ, ਜਿਹੜੇ ਲੰਘ ਰਹੇ ਨੇ ਉਰੋਂ, ਜਿਨ੍ਹਾਂ ਦੇ ਪਿੰਡਾਂ 'ਚ ਜਾ ਰਹੇ ਆ, ਚਲ
ਕਿੰਨਾਂ ਦਾ ਰਾਹ ਰੋਕੀ ਖੜੇ ਆ? ਅਸੀਂ ਨਹੀਂ, ਜਿੰਨਾ ਲੋਕਾਂ ਨਾਲ ਧੱਕਾ ਹੋਇਆ,
ਕਾਂਗਰਸ ਦੇ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਦੀ ਅਗਵਾਈ ਦੇ ਵਿੱਚ ਉਸ ਹੋਈ ਚੋਣ ਦਾ ਵਿਰੋਧ ਕੀਤਾ ਜਾਂਦਾ ਹੈ ਤੇ ਚਰਨਾਥਲ ਵਿਖੇ ਸੁਸਾਇਟੀ ਦੇ ਅੱਗੇ ਧਰਨਾ ਲਾ ਦਿੱਤਾ ਜਾਂਦਾ ਹੈ।
ਮੈਂ ਪਹਿਲੀ ਵਾਰੀ ਕਿਸੇ ਅਫਸਰ ਨੂੰ ਇਹ ਸੁਣਿਆ ਆ ਕਿ ਜਿੱਦਾਂ ਮੇਰੇ ਨਾਲ ਤੁਸੀਂ ਗੱਲ ਕਰੋਗੇ ਉੱਦਾਂ ਮੈਂ ਗੱਲ ਕਰੂੰਗਾ। ਮਤਲਬ ਜਿਸ ਤਰ੍ਹਾਂ ਦੀ ਜੇ ਲੋਕ ਨਾਅਰੇ ਮਾਰ ਰਹੇ ਨੇ ਤਾਂ ਡੀਐਸਪੀ ਨਾਅਰੇ ਮਾਰਨੇ ਸ਼ੁਰੂ ਕਰ ਦਿੰਦੇ।
ਜਿੰਨਾ ਲੋਕਾਂ ਨਾਲ ਧੱਕਾ ਹੋਇਆ, ਡੀਆਰ ਨੂੰ ਪੁੱਛੋ ਪੋਜੀਸ਼ਨ ਹੈਗੀ
ਜਿਨ੍ਹਾਂ ਨਾਲ ਧੱਕਾ ਹੋਇਆ ਉਹਨਾਂ ਦਾ ਕੋਈ ਉਹਨਾਂ ਦਾ ਕੋਈ ਪ੍ਰੋਸੀਜਰ ਹੈਗਾ ਜਿਨ੍ਹਾਂ ਨਾਲ ਧੱਕਾ ਹੋਇਆ? ਆਵਾਜ਼ ਮੇਰੀ ਵੀ ਉੱਚੀ ਹੋ ਸਕਦੀ ਹੈ, ਪਲੀਜ਼।
ਕੀ ਪ੍ਰੋਸੀਜਰ ਹੈ? ਜਿੰਨੀ ਮਰਜ਼ੀ ਕਰ ਲਓ, ਜਿੰਨੀ ਮਰਜ਼ੀ ਕਰ ਲਓ।
ਹਾਂ, ਤੁਸੀਂ ਵੀ ਕਰ ਲਓ, ਤੁਸੀਂ ਵੀ ਕਰ ਲਓ ਪਲੀਜ਼। ਹੁਣ
ਧੱਕਾ ਹੋ ਰਿਹਾ, ਕਿਹਦੀ ਸ਼ਹਿ ਤੇ ਜਿੱਦਾਂ ਧੱਕਾ ਹੋਇਆ?
ਇਹ ਐਮਐਲਏ, ਮੌਜੂਦਾ ਐਮਐਲਏ ਦੀ ਸ਼ਾਇਦ ਇੱਕ ਪੁਲਿਸ ਦਾ ਸਾਈਕੋਲੋਜੀਕਲ ਜਿਹੜਾ ਤਰੀਕਾ ਹੁੰਦਾ ਆ ਡਰਾਉਣ ਦਾ, ਉਹ ਤਰੀਕੇ ਦੇ ਨਾਲ ਆ ਕੇ ਤੇ ਉਹ ਗੱਲ ਕਰਨੀ।
ਕਾਈਂਡਲੀ ਜੇ ਪੀਸਫੁਲੀ ਬੈਠੇ ਹੋ ਬੈਠੇ ਰਹੋ, ਸਪੀਕਰ ਦੀ ਉਰੇ ਪਰਮਿਸ਼ਨ ਨਹੀਂ ਹੈਗੀ।
ਨਹੀਂ, ਤੁਸੀਂ ਤੁਸੀਂ ਜਾਣ ਬੁੱਝ ਕੇ
ਤੁਸੀਂ ਨਹੀਂ ਹੈਗੀ।
ਇੱਥੇ ਮਾਈਕ ਆ ਰਿਹਾ ਸੀਗਾ ਸਾਡਾ, ਉਹਨੂੰ ਫੜ ਕੇ ਤੇ ਜਿਹੜਾ ਹੈਗਾ ਲੈ ਗਏ ਕਿ ਅਸੀਂ ਮਾਈਕ ਨਹੀਂ ਤੁਹਾਨੂੰ ਇੱਥੇ ਜਿਹੜਾ ਹੈਗਾ ਬੋਲਣ ਨਹੀਂ ਦੇਣਾ, ਜਿਹੜਾ ਹੱਥ 'ਚ ਫੜਨ ਵਾਲਾ ਮਾਈਕ ਹੈ।
ਹੂੰ ਹੂੰ
ਪਰ ਅਸੀਂ ਉਹਨਾਂ ਨੂੰ ਬੜਾ ਸਪਸ਼ਟ ਇਸ ਗੱਲ ਵਾਸਤੇ ਕਿਹਾ, ਤੁਹਾਡੇ ਦੁਆਰਾ ਵੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਕੋਈ ਡਰਨ ਵਾਲੇ ਵਿਅਕਤੀ ਨਹੀਂ ਗੇ, ਨਾ ਸਾਈਕੋਲੋਜੀਕਲੀ, ਨਾ ਡਾਂਗਾਂ ਨਾਲ, ਨਾ ਪਰਚਿਆਂ ਨਾਲ, ਨਾ ਜੇਲ੍ਹ ਨਾਲ।
ਜੀ ਹੂੰ
ਔਰ ਪ੍ਰਸ਼ਾਸਨ ਬਜਾਏ ਕਿ ਕੋਈ ਕਾਰਵਾਈ ਕਰੇ, ਉਹਦੀ ਥਾਂ ਦੇ ਉੱਤੇ ਇਹ ਇਹ ਜਿਹੜੇ ਪ੍ਰੋਟੈਸਟ ਕਰ ਰਹੇ ਲੋਕ ਸੀਗੇ ਉਹਨਾਂ ਨੂੰ ਦਬਕੇ ਮਾਰੇ।
ਹੂੰ ਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਪਿੰਡ ਚਰਨਾਥਲ ਕਲਾਂ ਦੇ ਵਿੱਚ ਖੜੇ ਹਾਂ, ਜਿੱਥੇ ਕਿ ਸੁਸਾਇਟੀ ਦੀ ਚੋਣ ਹੁੰਦੀ ਆ। ਚੋਣ ਹੋਣ ਤੋਂ ਬਾਅਦ ਅੱਜ ਅ, ਅਹੁਦੇਦਾਰੀਆਂ ਅ, ਸੁਸਾਇਟੀ ਦੇ ਮੈਂਬਰਾਂ ਨੂੰ ਦੇਣੀਆਂ ਸੀ, ਪਰ ਅ, ਕਾਂਗਰਸ ਦੇ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਦੀ ਅਗਵਾਈ ਦੇ ਵਿੱਚ ਉਸ ਹੋਈ ਚੋਣ ਦਾ ਵਿਰੋਧ ਕੀਤਾ ਜਾਂਦਾ ਹੈ ਤੇ ਚਰਨਾਥਲ ਵਿਖੇ ਸੁਸਾਇਟੀ ਦੇ ਅੱਗੇ ਧਰਨਾ ਲਾ ਦਿੱਤਾ ਜਾਂਦਾ ਹੈ। ਗੱਲਬਾਤ ਵੀ ਕਰਾਂਗੇ ਕੀ ਮਾਮਲਾ ਸਾਰਾ, ਕਿਉਂ ਧਰਨਾ ਲਾਇਆ ਗਿਆ ਤੇ ਕੀ ਕਾਰਨ ਸੀ ਧਰਨਾ ਲਾਉਣ ਦਾ, ਤੇ ਜਿਹੜੇ ਕਿ ਮੈਂਬਰ ਚੁਣੇ ਗਏ ਸੀ ਉਹ ਵੀ ਸਹੀ ਚੁਣੇ ਗਏ ਸੀ। ਉਸ ਤੋਂ ਬਾਅਦ ਕੀ ਹੁੰਦਾ, ਡੀਐਸਪੀ ਫਤਿਹਗੜ੍ਹ ਸਾਹਿਬ ਵੀ ਆਉਂਦੇ ਨੇ, ਉਹਨਾਂ ਨਾਲ ਵੀ ਇਹਨਾਂ ਦੀ ਆਪਸੀ ਗਹਿਮਾ ਗਹਿਮੀ ਵੀ ਹੁੰਦੀ ਹੈ। ਗੱਲਬਾਤ ਕਰਾਂਗੇ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਨਾਲ। ਕੁਲਜੀਤ ਸਿੰਘ ਨਾਗਰਾ ਜੀ, ਅ, ਕੀ ਮਾਮਲਾ ਸੀ ਸਾਰਾ, ਅੱਜ ਤੁਹਾਨੂੰ ਧਰਨਾ ਲਾਉਣ ਧਰਨੇ ਤੇ ਬੈਠਣਾ ਪੈ ਗਿਆ?
ਇਹ ਸਹਿਕਾਰੀ ਸਭਾ ਚਨਾਥਲ ਕਲਾਂ, ਜਿਹਦੇ ਚ ਦੋ ਪਿੰਡ ਚਨਾਥਲ ਕਲਾਂ ਤੇ ਰੁੜਕੀ, ਇਹ ਇਹਨਾਂ ਦੇ ਸਭਾ ਹੈਗੀ ਹੈ ਇਹ ਸਹਿਕਾਰੀ ਸਭਾ।
ਜੀ। ਹੂੰ
ਔਰ ਇਹਦੀ ਜਿਹੜੀ ਚੋਣ ਹੁੰਦੀ ਹੈ, ਮਤਲਬ ਇਹਨਾਂ ਦੇ ਮੈਂਬਰਾਂ ਦੀ, ਮੈਂਬਰਾਂ ਚੋਂ ਡਾਇਰੈਕਟਰਾਂ ਦੀ ਚੋਣ ਹੁੰਦੀ ਹੈ, ਫਿਰ ਅਹੁਦੇਦਾਰ ਚੁਣੇ ਜਾਂਦੇ ਆ।
ਜੀ, ਹੂੰ ਜੀ।
ਉਹ ਜਿਹੜੀ ਚੋਣ ਹੈ ਉਹਦਾ ਸਮਾਂ ਸੀਗਾ ਔਰ ਉਹ ਚੋਣ ਜਿਹੜੀ ਹੈ ਅੰਦਰ ਬੈਠ ਕੇ ਕਰਵਾ ਲਈ ਗਈ।
ਹੂੰ
ਸਾਰਿਆਂ ਦਾ ਇਲਜ਼ਾਮ ਹੈ ਕਿ ਐਮਐਲਏ ਸਾਹਿਬ ਜਿਹੜੇ ਮੌਜੂਦਾ ਨੇ, ਉਹਨਾਂ ਨੇ ਆਪਣੇ ਉਹਦੇ ਥੱਲੇ ਇੱਕ ਸ਼ੈਲਰ 'ਚ ਬੈਠ ਕੇ ਚੋਣ ਕਰਵਾਤੀ, ਕੋਈ ਨੋਮੀਨੇਸ਼ਨਾਂ ਨਹੀਂ ਮੰਗੀਆਂ ਬਾਕੀ ਦੇ ਲੋਕਾਂ ਤੋਂ, ਕਿਉਂਕਿ ਇਹਦੀ ਪ੍ਰਕਿਰਿਆ ਹੁੰਦੀ ਹੈ।
ਹੂੰ। ਹੂੰ।
ਪ੍ਰਕਿਰਿਆ ਇਹ ਹੁੰਦੀ ਹੈ ਕਿ ਪੋਸਟਰ ਚਿਸ ਚਿਸਪਾ ਕੀਤੇ ਜਾਂਦੇ ਨੇ ਦੀਵਾਰਾਂ ਦੇ ਉੱਤੇ ਅਨਾਉਂਸਮੈਂਟਾਂ ਕਰਵਾਈਆਂ ਜਾਂਦੀਆਂ ਪਿੰਡਾਂ ਦੇ ਅੰਦਰ, ਔਰ ਗੁਰਦੁਆਰਾ ਸਾਹਿਬ 'ਚੋਂ ਅਨਾਉਂਸਮੈਂਟਾਂ ਹੁੰਦੀਆਂ ਨੇ ਅਖਬਾਰਾਂ 'ਚ ਵੀ ਦਿੱਤਾ ਜਾਂਦਾ ਹੈ, ਮੈਂਬਰਾਂ ਨੂੰ ਵੀ ਦੱਸਿਆ ਜਾਂਦਾ, ਸੁਸਾਇਟੀ ਦੇ ਬਾਹਰ ਵੀ ਲਾਇਆ ਜਾਂਦਾ, ਪਰ ਕੋਈ ਵੀ ਪ੍ਰਕਿਰਿਆ ਨਹੀਂ ਪੂਰੀ ਕੀਤੀ।
ਜੀ, ਹੂੰ। ਜੀ, ਹੂੰ।
ਕਿਸੇ ਨੂੰ ਹੀ ਨਹੀਂ ਪਤਾ ਲੱਗਾ ਜਿਹੜੇ ਮੈਂਬਰ ਸੀਗੇ ਉਹਨਾਂ ਨੇ ਕਿਤੇ ਮਤਾ ਪਾਇਆ ਜਾਂ ਉਸ ਤੋਂ ਬਾਅਦ ਚੋਣ ਰੱਖੀ ਹੈ।
ਹੂੰ।
ਕਿਸੇ ਮੈਂਬਰਾਂ ਨੂੰ, ਦੋਹਾਂ ਪਿੰਡਾਂ ਨੂੰ, ਬਾਕੀ ਮੈਂਬਰਾਂ ਨੂੰ ਦੱਸਿਆ ਨਹੀਂ ਗਿਆ, ਔਰ ਇੱਕ ਸ਼ੈਲਰ 'ਚ ਬੈਠ ਕੇ ਜਿਹੜੇ ਉਹ ਮੈਂਬਰ ਚੁਣ ਲਏ, ਜਦੋਂ ਕਿ ਐਸਸੀ ਭਾਈਚਾਰੇ ਦੀ ਸੀਟ ਵੀ ਜਿਹੜੀ ਹੈ ਉਹ ਖਾਲੀ ਰੱਖ ਦਿੱਤੀ ਗਈ ਇਹਦੇ ਇਸੇ ਤਰੀਕੇ ਦੇ ਨਾਲ ਇਸੇ ਤਰੀਕੇ ਨਾਲ ਇਹਨਾਂ ਨੇ ਜਿਹੜੀ ਇਹ ਚੋਣ ਅੰਦਰ ਵੜ ਕੇ ਕੀਤੀ, ਇਹਦਾ ਰੋਸ ਦੋਨਾਂ ਪਿੰਡਾਂ ਦੇ ਵਿੱਚ ਸੀਗਾ, ਔਰ ਉਸ ਰੋਸ ਦੇ ਤਹਿਤ ਲੋਕਾਂ ਨੇ ਜਿਹੜਾ ਪਹਿਲਾਂ ਚਨਾਥਲ ਕਲਾਂ ਵਿਖੇ ਮੀਟਿੰਗ ਕੀਤੀ, ਔਰ ਉਸ ਤੋਂ ਬਾਅਦ ਉਹ ਉਹਨਾਂ ਨੇ ਇੱਕ ਪਟੀਸ਼ਨ ਗਿਆਰਾਂ ਤਰੀਕ ਨੂੰ ਡੀ ਆਰ ਫਤਿਹਗੜ੍ਹ ਸਾਹਿਬ ਨੂੰ ਦਿੱਤੀ
ਜੀ। ਹੂੰ। ਹੂੰ। ਹੂੰ।
ਕਿ ਇਸ ਚੋਣ ਨੂੰ ਰੱਦ ਕੀਤਾ ਜਾਵੇ, ਔਰ ਉਹ ਗਿਆਰਾਂ ਤਰੀਕ ਤੋਂ ਲੈ ਕੇ ਅੱਜ ਤੱਕ ਕੋਈ ਕਾਰਵਾਈ ਉਹਦੇ ਤੇ ਪ੍ਰਸ਼ਾਸਨ ਨੇ ਨਹੀਂ ਕੀਤੀ। ਡਿਪਟੀ ਕਮਿਸ਼ਨਰ ਨੂੰ ਮਿਲੇ, ਰਿਮਾਈਂਡਰ ਵੀ ਦਿੱਤਾ।
ਜੀ।
ਉਸ ਤੋਂ ਬਾਅਦ ਰੁੜਕੀ ਵਿਖੇ ਮੈਂਬਰਾਂ ਨੇ ਚੋਣ ਕਰਕੇ ਫਿਰ ਅਖਬਾਰ ਚਲਾਇਆ ਕਿ ਨਹੀਂ ਤਾਂ ਸਾਨੂੰ ਮਜਬੂਰ ਹੋ ਕੇ ਜਿੱਦਣ ਇਹ ਅਹੁਦੇਦਾਰਾਂ ਦੀ ਚੋਣ ਹੋਊਗੀ ਉਦਣ ਉੱਥੇ ਜਿਹੜਾ ਪ੍ਰੋਟੈਸਟ ਕਰਨਾ ਪਊਗਾ।
ਹੂੰ। ਹੂੰ।
ਕਿਸੇ ਨੇ ਕੋਈ ਗੌਰ ਨਹੀਂ ਕੀਤੀ। ਅੱਜ ਦੋਨਾਂ ਪਿੰਡਾਂ ਦੇ ਮੈਂਬਰਾਂ ਨੇ ਜਿਹੜੇ ਆ ਤੇ ਹੋਰ ਜਿਹੜੇ ਲੋਕ ਨੇ, ਉਹਨਾਂ ਨੇ ਆ ਕੇ ਇਸ ਧੱਕੇਸ਼ਾਹੀ ਦੇ ਖਿਲਾਫ ਆਪਣਾ ਪ੍ਰੋਟੈਸਟ ਕੀਤਾ। ਤੁਹਾਡੇ ਸਾਹਮਣੇ ਪਿਛਲੇ ਤਕਰੀਬਨ ਤਿੰਨ ਸਾਢੇ ਤਿੰਨ ਘੰਟੇ ਤੋਂ ਧਰਨੇ ਦੇ ਉੱਤੇ ਬੈਠੇ ਨੇ, ਔਰ ਪ੍ਰਸ਼ਾਸਨ ਬਜਾਏ ਕਿ ਕੋਈ ਕਾਰਵਾਈ ਕਰੇ, ਉਹਦੀ ਥਾਂ ਦੇ ਉੱਤੇ ਇਹ ਇਹ ਜਿਹੜੇ ਪ੍ਰੋਟੈਸਟ ਕਰ ਰਹੇ ਲੋਕ ਸੀਗੇ ਉਹਨਾਂ ਨੂੰ ਦਬਕੇ ਮਾਰੇ ਗਏ।
ਹੂੰ। ਜੀ।
ਉਹਨਾਂ ਨੂੰ ਰਾਤ ਵੀ ਦਬਕੇ ਮਾਰੀ ਗਏ ਕਿ ਤੁਹਾਡੇ ਤੇ ਪਰਚੇ ਦਰਜ ਕੀਤੇ ਜਾਣਗੇ ਜੇ ਤੁਸੀਂ ਧਰਨੇ ਤੇ ਗਏ ਜਾਂ ਪ੍ਰੋਟੈਸਟ ਤੇ ਗਏ।
ਹੂੰ। ਹੂੰ।
ਫਿਰ ਦਬਕੇ ਮਾਰੇ ਗਏ। ਅਸੀਂ ਕਿਹਾ, ਇੱਥੇ ਮਾਈਕ ਆ ਰਿਹਾ ਸੀਗਾ ਸਾਡਾ, ਉਹਨੂੰ ਫੜ ਕੇ ਤੇ ਜਿਹੜਾ ਹੈਗਾ ਲੈ ਗਏ ਕਿ ਅਸੀਂ ਮਾਈਕ ਨਹੀਂ ਤੁਹਾਨੂੰ ਇੱਥੇ ਜਿਹੜਾ ਹੈਗਾ ਬੋਲਣ ਨਹੀਂ ਦੇਣਾ, ਜਿਹੜਾ ਹੱਥ 'ਚ ਫੜਨ ਵਾਲਾ ਮਾਈਕ ਹੈ।
ਹੂੰ। ਹੂੰ।
ਮੈਨੂੰ ਤਾਂ ਇਹ ਬੜੀ ਉਹ ਹੈਰਾਨੀ ਹੈ ਕਿ ਤੁਹਾਡੇ ਕੈਮਰੇ ਨੂੰ ਕਿਵੇਂ ਆਉਣ ਦੇਤਾ।
ਹੂੰ।
ਔਰ ਉਹਦੇ ਤੇ ਬਹਿਸਬਾਜ਼ੀ ਜਿਹੜੀ ਹੈਗੀ ਹੈ, ਡੀਐਸਪੀ ਫਤਿਹਗੜ੍ਹ ਸਾਹਿਬ ਜਿਹੜੀ ਹੈ, ਉਹਨਾਂ ਨੇ ਜਿਸ ਤਰੀਕੇ ਦੇ ਨਾਲ, ਜਿਸ ਲਹਿਜੇ ਦੇ ਨਾਲ ਲੋਕਾਂ ਨਾਲ ਆ ਕੇ ਮਤਲਬ ਲੋਕਾਂ ਨੂੰ ਸਾਈਕੋਲੋਜੀਕਲੀ ਡਰਾਉਣ ਦੀ ਕੋਸ਼ਿਸ਼ ਕੀਤੀ ਜਾਂ ਮੈਨੂੰ ਸਾਈਕੋਲੋਜੀਕਲੀ ਡਰਾਉਣ ਦੀ ਕੋਸ਼ਿਸ਼ ਕੀਤੀ, ਉਹ ਬੜੀ ਹੈਰਾਨੀ ਵਾਲੀ ਸੀ।
ਹੂੰ।
ਕਿਉਂਕਿ ਮੈਂ ਪਹਿਲੀ ਵਾਰੀ ਕਿਸੇ ਅਫਸਰ ਨੂੰ ਇਹ ਸੁਣਿਆ ਆ ਕਿ ਜਿੱਦਾਂ ਮੇਰੇ ਨਾਲ ਤੁਸੀਂ ਗੱਲ ਕਰੋਗੇ ਉੱਦਾਂ ਮੈਂ ਗੱਲ ਕਰੂੰਗਾ। ਮਤਲਬ ਜਿਸ ਤਰ੍ਹਾਂ ਦੀ ਜੇ ਲੋਕ ਨਾਅਰੇ ਮਾਰ ਰਹੇ ਨੇ ਤਾਂ ਡੀਐਸਪੀ ਨਾਅਰੇ ਮਾਰਨੇ ਸ਼ੁਰੂ ਕਰ ਦੂਗਾ।
ਹੂੰ। ਹੂੰ।
ਜੇ ਲੋਕ ਜੇ ਲੋਕ ਲੋਕਾਂ ਦੇ ਅੰਦਰ ਗੁੱਸਾ ਆਇਆ ਜਾਂ ਕਈ ਵਾਰੀ ਕਿਸੇ ਦੀ ਆਵਾਜ਼ ਜਿਹੜੀ ਹੈਗੀ ਹੈ, ਤੁਸੀਂ ਜਦੋਂ ਗਲਾ ਬੈਠਿਆ ਹੋਵੇ ਤੁਹਾਨੂੰ ਜ਼ੋਰ ਨਾਲ ਬੋਲਣਾ ਪੈਂਦਾ ਹੈ, ਕੱਢਣੀ ਪੈਂਦੀ ਹੈ। ਤੇ ਇੱਕ ਪੁਲਿਸ ਦਾ ਸਾਈਕੋਲੋਜੀਕਲ ਜਿਹੜਾ ਤਰੀਕਾ ਹੁੰਦਾ ਆ ਡਰਾਉਣ ਦਾ, ਉਹ ਤਰੀਕੇ ਦੇ ਨਾਲ ਆ ਕੇ ਤੇ ਉਹ ਗੱਲ ਕਰਨੀ। ਪੁਲਿਸ ਦੀ ਵਰਦੀ ਬੜੀ ਅਹਿਮ ਇੱਕ ਉਹ ਹੈ, ਲੋਕਾਂ ਦੇ ਪ੍ਰਤੀ ਉਹਨਾਂ ਦੀ ਜ਼ਿੰਮੇਵਾਰੀ ਵਾਲਾ ਕੰਮ ਹੈ। ਔਰ ਜੇ ਕੋਈ ਵੀ ਬੰਦਾ ਕਾਨੂੰਨ ਨੂੰ ਹੱਥ 'ਚ ਲੈਂਦਾ ਤਾਂ ਉਹਦੇ 'ਤੇ ਕਾਰਵਾਈ ਕਰ ਦਿਓ। ਸੋ ਇਹ ਜਿਹੜਾ ਤਰੀਕਾ ਸੀਗਾ ਉਹਦੇ ਵਿੱਚ ਇਹ ਸਾਰੀ ਗਹਿਮਾ ਗਹਿਮੀ ਜਿਹੜੀ ਹੈ ਉਹ ਹੋਈ। ਔਰ ਅਸੀਂ ਉਹਨਾਂ ਨੂੰ ਬੜਾ ਸਪਸ਼ਟ ਇਸ ਗੱਲ ਵਾਸਤੇ ਕਿਹਾ, ਤੁਹਾਡੇ ਦੁਆਰਾ ਵੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਕੋਈ ਡਰਨ ਵਾਲੇ ਵਿਅਕਤੀ ਨਹੀਂ ਗੇ, ਨਾ ਸਾਈਕੋਲੋਜੀਕਲੀ, ਨਾ ਡਾਂਗਾਂ ਨਾਲ, ਨਾ ਪਰਚਿਆਂ ਨਾਲ, ਨਾ ਜੇਲ੍ਹ ਨਾਲ।
ਜੀ ਜਿਹੜਾ ਧੱਕਾ ਹੋ ਰਿਹਾ ਕਿਹਦੀ ਸ਼ਹਿ ਤੇ ਜਿੱਦਾਂ ਧੱਕਾ ਹੋਇਆ?
ਇਹ ਐਮਐਲਏ, ਮੌਜੂਦਾ ਐਮਐਲਏ ਦੀ ਸ਼ਹਿ ਤੇ ਹੋ ਰਿਹਾ, ਸਰਕਾਰ ਦੀ ਸ਼ਹਿ ਤੇ ਹੋ ਰਿਹਾ।
ਚੋਣ ਪ੍ਰਕਿਰਿਆ ਸਹੀ ਢੰਗ ਨਾਲ ਹੋਈ ਹੈ ਜਿਹੜੀ ਨਹੀਂ?
ਬਿਲਕੁਲ ਨਹੀਂ ਹੋਈ, ਤੁਹਾਨੂੰ ਦੱਸਿਆ ਤੇ ਹੈਗਾ, ਪ੍ਰਕਿਰਿਆ ਨੂੰ ਅਪਣਾਇਆ ਹੀ ਨਹੀਂ ਗਿਆ। ਆਹ ਲੋਕ ਬੈਠੇ ਨੇ, ਕੋਈ ਕਾਂਗਰਸੀ ਥੋੜਾ ਨੇ, ਸਾਰੇ ਸਾਰੀਆਂ ਪਾਰਟੀਆਂ ਦੇ ਲੋਕ ਨੇ।
ਹੂੰ
ਇਹਨਾਂ ਲੋਕਾਂ ਦੇ ਹੱਕ ਖੋਏ ਗਏ ਨੇ। ਜਦੋਂ ਇਹਨਾਂ ਲੋਕਾਂ ਨੇ ਮੀਟਿੰਗਾਂ ਕੀਤੀਆਂ ਨੇ, ਅੱਜ ਵੀ ਜੋ ਕੀਤਾ ਆ, ਅਸੀਂ ਅਸੀਂ ਲੋਕਾਂ ਦੇ ਦੋ ਵਾਰ ਚੁਣਿਆ ਹੋਇਆ ਨੁਮਾਇੰਦਾ, ਇਸ ਵਾਰੀ ਵੀ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਨੇ, ਸਾਡਾ ਫਰਜ਼ ਬਣਦਾ ਇਹਨਾਂ ਦੇ ਉੱਤੇ ਇਹਨਾਂ ਦੀ ਜੇ। ਔਰ ਦੂਜੀ ਗੱਲ, ਜੇ ਇੱਕ ਲੋਕਤੰਤਰਿਕ ਤਰੀਕੇ ਦੀ ਤਰੀਕੇ ਦਾ ਘਾਣ ਹੋ ਰਿਹਾ, ਸੰਵਿਧਾਨ ਦੇ ਸੰਵਿਧਾਨਕ ਤਰੀਕਿਆਂ ਦਾ ਘਾਣ ਹੋ ਰਿਹਾ, ਤੇ ਕਦੋਂ ਬੋਲਣਾ ਅਸੀਂ, ਕੀ ਪ੍ਰੋਟੈਸਟ ਕਰੀਏ? ਫਿਰ ਆਹ ਛਾਂ ਸੀਗੀ, ਉਹ ਸੁਸਾਇਟੀ ਹੈ, ਸੁਸਾਇਟੀ ਅੱਗੇ ਧੁੱਪ ਸੀਗੀ, ਇੱਥੇ ਬੈਠ ਕੇ ਸਾਨੂੰ ਵੀ ਪਤਾ ਕਿ ਬਾਈਪਾਸ ਪਰਲੇ ਪਾਸੇ ਨੂੰ ਸੜਕ ਹੈ, ਉਸ ਗੇਟ ਨੂੰ ਨਿਕਲ ਕੇ ਮੰਡੀ ਦੇ ਦੂਜੇ ਗੇਟ ਨੂੰ। ਦੱਸੋ ਕੋਈ, ਤੁਸੀਂ ਆਹ ਦੱਸੋ, ਕੈਮਰਾ ਕਰਕੇ ਦਿਖਾਇਆ ਜੀ, ਕੋਈ ਸੜਕ ਰੁਕੀ ਹੈ? ਕੋਈ ਸੜਕ ਨਹੀਂ ਰੁਕੀ, ਕੋਈ ਕਿਸੇ ਟ੍ਰੈਫਿਕ ਨੂੰ ਕੋਈ ਤਕਲੀਫ ਨਹੀਂ ਹੈਗੀ। ਲੋਕ ਆਪਣਾ ਪ੍ਰੋਟੈਸਟ ਕਰ ਰਹੇ ਆ, ਇੱਕ ਮੰਗ ਕਰ ਰਹੇ ਆ ਕਿ ਭਾਈ ਜਿਹੜਾ ਇੱਥੋਂ ਦਾ ਮੁੱਖ ਅਧਿਕਾਰੀ ਆ ਕੇ ਗੱਲ ਕਰੇ। ਜਿਹੜੀ ਗਿਆਰਾਂ ਤਰੀਕ ਦੀ ਪਟੀਸ਼ਨ ਦਿੱਤੀ ਹੈ, ਉਹ ਗਿਆਰਾਂ ਤਰੀਕ ਦੀ ਪਟੀਸ਼ਨ ਤੇ ਅਧਿਕਾਰੀ ਨੇ ਕੋਈ ਗੱਲ ਨਹੀਂ ਅਜੇ ਤੱਕ ਕੀਤੀ। ਉਹ ਆ ਕੇ ਲੋਕਾਂ ਨੂੰ ਦੱਸੇ ਤਾਂ ਸਹੀ ਕਿ ਅਸੀਂ ਕੀ ਕਰ ਰਹੇ ਹਾਂ। ਲੋਕਾਂ ਦੇ ਲੋਕਾਂ ਦਾ ਜਿਹੜਾ ਕਾਨੂੰਨੀ ਹੱਕ ਹੈ ਉਹਦੇ ਤੇ ਲੋਕਾਂ ਨੂੰ ਆ ਕੇ ਉਹਨਾਂ ਨਾਲ ਗੱਲ ਕਰੇ, ਔਰ ਉਹਦੀ ਥਾਂ ਦੇ ਉੱਤੇ ਤੁਸੀਂ ਲੋਕਾਂ ਨੂੰ ਦਬਕੇ ਮਾਰਨ ਲੱਗ ਜਾਓ। ਔਰ ਇਹ ਵੀ ਇਹ ਤੇ ਬਹੁਤ ਸਿਆਣੇ ਬੰਦੇ ਨੇ, ਇਹਨਾਂ ਨੇ ਕਿਹਾ ਸੀ ਰੁੜਕੀ, ਕਈਆਂ ਨੇ ਕਿਹਾ ਰੁੜਕੀ ਲਾਉਣਾ, ਬਹੁਤ ਸਿਆਣੇ ਬੰਦਿਆਂ ਨੇ ਕਿਹਾ, ਕਹਿੰਦੇ ਨਹੀਂ ਆਪਾਂ ਪ੍ਰੋਟੈਸਟ ਕਰਨਾ, ਪ੍ਰੋਟੈਸਟ ਕਰਨ ਦਾ ਤਰੀਕਾ ਜਿਹੜਾ ਹੈਗਾ ਆਪਾਂ ਹੌਲੀ ਹੌਲੀ ਅੱਗੇ ਚੱਲਾਂਗੇ।
ਡਾਕਟਰ ਸਾਹਿਬ, ਜਦੋਂ ਸੀਐਮ ਭਗਵੰਤ ਮਾਨ ਦੀ ਗੱਲ ਕਰਦੇ ਆ, ਉਹ ਤਾਂ ਕਹਿੰਦੇ ਸੀ ਕਿ ਸਾਡੀ ਸਰਕਾਰ ਆਊਗੀ, ਲੋਕਾਂ ਨੂੰ ਸੜਕਾਂ ਤੇ ਬੈਠਣਾ ਪਊ, ਮੁਲਾਜ਼ਮਾਂ ਨੂੰ ਸੜਕਾਂ ਤੇ ਨਹੀਂ ਬੈਠਣਾ ਪਊਗਾ।
ਮੈਂ ਸੜਕਾਂ ਤੇ ਬੈਠਣ ਦੀ ਗੱਲ ਕਰਦੇ ਹੋ ਤੁਸੀਂ, ਦੱਸੋ ਢਾਈ ਸਾਲ ਦਾ Video ਲਾਇਆ ਸੀ ਸਰਹੰਦ ਵਿਖੇ, ਰੌਲਾ ਪਾ ਪਾ ਕੇ ਥੱਕ ਗਏ, ਕਰਪਟ ਹੈ, ਇਹਨੂੰ ਕੌਣ ਸੰਰਕਸ਼ਣ ਦੇ ਰਿਹਾ?
ਹੂੰ ਹੂੰ
ਮਤਲਬ ਉਹ ਬਾਰ-ਬਾਰ ਲੱਗ ਰਿਹਾ ਸੀ, ਅਕਾਊਂਟੈਂਟ ਸੀਗਾ, ਉਹਨੂੰ Video ਬਣਾ ਕੇ ਲਾਤਾ।
ਠੀਕ ਹੈ, ਉਹਦੀ ਫੇਰ ਬਦਲੀ, ਕਿਸੇ ਵੇਲੇ ਬਦਲੀ ਵੀ ਹੋਈ, ਫੇਰ ਲਿਆ ਕੇ ਲਾਤਾ। ਔਰ ਉਦੋਂ ਬਾਅਦ ਹੁਣ ਸਾਡੀ ਗੱਲ ਤਾਂ ਕਿਸੇ ਨੇ ਸੁਣੀ ਨਹੀਂ। ਢਾਈ ਸਾਲ 'ਚ ਜਿਹੜੇ ਉਹਨੇ ਡਾਕੇ ਮਾਰੇ, ਸਾਡੀ ਗੱਲ ਨਹੀਂ ਸੁਣੀ। ਅਸੀਂ ਰੌਲਾ ਪਾਉਂਦੇ ਰਹਿ ਗਏ, ਆਰਟੀਆਈਆਂ ਪਾਉਂਦੇ ਰਹਿ ਗਏ ਕਿ ਜਿਹੜੀਆਂ ਐਫਡੀਆਂ ਬਲਾਕ ਸੰਮਤੀ ਦੇ ਵਿੱਚ ਕੀਤੀਆਂ ਸੀ, ਸਾਰੀਆਂ ਪਤਾ ਨਹੀਂ ਕਿੱਧਰ ਗਾਇਬ ਹੋ ਗਈਆਂ। ਵਜ਼ੀਰਾਬਾਦ ਦਾ ਜਿਹੜਾ ਹੈਗਾ ਆਰਟੀਆਈ ਚ ਰਿਕਾਰਡ ਦੇ ਦਿਓ ਪਿੰਡ ਦਾ, ਕੁਛ ਨਹੀਂ ਗਾ। ਔਰ ਉਹਨੇ ਸ਼ਰੇਆਮ ਪ੍ਰਬੰਧਕਾਂ ਦੇ ਨਾਲ ਮਤਲਬ ਜਿਹੜਾ ਹੈਗਾ ਜੋ ਇੱਥੇ ਕਰਪਸ਼ਨ ਦਾ ਬਣਾ ਲਿਆ, ਉਹਨੂੰ ਕੌਣ ਸ਼ਹਿ ਦੇ ਰਿਹਾ ਸੀ? ਔਰ ਉਹਨੂੰ ਸਸਪੈਂਡ ਕਰਤਾ। ਉਹ ਮੁਲਾਜ਼ਮਾਂ ਨੇ ਸਟ੍ਰਾਈਕ ਕਰਤੀ, ਨਰੇਗਾ ਵਾਲਿਆਂ ਨੇ, ਪੰਚਾਇਤ ਸੈਕਟਰੀਆਂ ਨੇ, ਜੇਈਆਂ ਨੇ ਉਹਨੂੰ ਸਸਪੈਂਡ ਕਰਦੀ ਆ ਸਰਕਾਰ। ਤੇ ਉਸ ਤੋਂ ਬਾਅਦ ਸਾਡੇ ਮੌਜੂਦਾ ਐਮਐਲਏ ਸਾਹਿਬ ਉਹਨੂੰ ਫੇਰ ਇੱਥੇ ਲਿਆ ਕੇ ਅਕਾਊਂਟੈਂਟ ਇੱਥੇ ਹੀ ਲਾ ਦਿੰਦੇ ਆ। Video ਸਸਪੈਂਡ ਕਰਤਾ, ਅਕਾਊਂਟੈਂਟ ਇੱਥੇ ਲਾਤਾ। ਕਮਾਲ ਹੋ ਗਈ, ਪਤਾ ਨਹੀਂ ਉਹ ਕਿਹੜੀ ਸੋਨੇ ਦੀ ਖਾਨ ਹੈ।
ਅਗਲਾ ਪ੍ਰੋਸੈਸ ਜਿਹੜਾ ਕੀ ਆਪਣਾ ਅਗਲਾ ਪ੍ਰੋਸੈਸ ਕੀ ਹੋਊਗਾ?
ਦੇਖੋ, ਲੋਕ ਬੈਠੇ ਨੇ, ਪ੍ਰਸ਼ਾਸਨ ਇਹਨਾਂ ਨਾਲ ਗੱਲ ਕਰੇ, ਇਹਨਾਂ ਨੂੰ ਸੈਟੀਸਫਾਈ ਕਰਾਏ। ਜੋ ਸੰਗਤ ਦਾ ਫੈਸਲਾ ਹੋਊਗਾ, ਅਸੀਂ ਤਾਂ ਸੰਗਤ ਦੇ ਫੈਸਲੇ ਦੇ ਨਾਲ ਖੜੇ ਹਾਂ ਔਰ ਇਹਨਾਂ ਦੇ ਹੱਕ ਤੇ ਸੱਚ ਦੀ ਲੜਾਈ ਮੂਹਰੇ ਹੋ ਕੇ ਲੜਾਂਗੇ।
ਹਾਂ, ਜਿਹੜੀ
ਔਰ ਜੇ ਕਿਸੇ ਦੇ ਦਿਮਾਗ 'ਚ ਭੁਲੇਖਾ ਹੋਵੇ ਵੀ ਅਸੀਂ ਕਿਸੇ ਡਰ ਨਾਲ, ਕਿਸੇ ਦੇ ਕਿਸੇ ਕਿਸੇ ਤਰ੍ਹਾਂ ਦੇ ਦਬਕੇ ਨਾਲ ਜਾਂ ਕਿਸੇ ਦੇ ਕਿਸੇ ਕਿਸੇ ਗੱਲ ਦੀ ਡਰ ਖਣੋਂ ਮਤਲਬ ਪਿੱਛੇ ਹਟਾਂਗੇ, ਆਖਰੀ ਵਿਅਕਤੀ ਹੋਊਗਾ ਕੁਲਜੀਤ ਸਿੰਘ ਨਾਗਰਾ ਪਿੱਛੇ ਹਟਣ ਵਾਲਾ। ਜਿੰਨਾ ਚਿਰ ਲੋਕ ਆਪਣੇ ਹੱਕਾਂ ਵਾਸਤੇ ਆਵਾਜ਼ ਚੁੱਕਣਗੇ, ਉਹਨਾਂ ਤੋਂ ਮੂਹਰੇ ਹੋ ਕੇ ਉਹਨਾਂ ਦੀ ਆਵਾਜ਼ ਬਣਾਂਗੇ।
ਨਾਗਰਾ ਸਾਹਿਬ, ਤੁਹਾਡੀ ਡੀਐਸਪੀ ਸਾਹਿਬ ਨਾਲ ਗਹਿਮਾ ਗਹਿਮੀ ਹੋਈ ਹੈ, ਤੁਸੀਂ ਕਿਹਾ ਹੈ ਕਿ ਕੰਮ ਨਹੀਂ ਹੋ ਰਿਹਾ ਕੋਈ ਵੀ, ਜਿਹੜੇ ਕਿ ਸੱਤ ਇਕਵੰਜਾ ਜਿਹੜੀ ਹੁੰਦੀ ਹੈ ਇੱਕ ਦੇ ਇੱਕ ਪਾਸੇ ਕੀਤੀ ਜਾ ਰਹੀ ਹੈ, ਕਿਵੇਂ?
ਬਿਲਕੁਲ, ਅਤਾਪੁਰ ਪਿੰਡ ਦੀ ਜਿਹੜੀ ਹੈ ਸੱਤ ਇਕਵੰਜਾ ਇੱਕ ਪਾਸੇ ਕਰਤੀ, ਇੱਕ ਬੰਦੇ ਦੀ ਸੱਤ ਇਕਵੰਜਾ ਕਰਤੀ।
ਹੂੰ
ਗੱਲ ਕਿੰਨੀ ਕੁ ਸੀਗੀ ਕਿ ਇੱਕ ਕੋਈ ਪੀਏ ਕਹਿੰਦਾ ਹੈਗਾ ਲਟੌਰ ਦਾ, ਸਾਡੇ ਮੌਜੂਦਾ ਐਮਐਲਏ ਦਾ, ਉਹਦੀ ਕੋਈ ਆਡੀਓ ਚੱਲ ਰਹੀ ਸੀਗੀ, ਜਿਵੇਂ ਆਮ ਆ ਜਾਂਦੀ ਹੈ, ਉਹਨੇ ਵੀ ਗਾਂਹ ਭੇਜਤੀ ਕਿਸੇ ਨੂੰ।
ਹੂੰ
ਉਹਦੇ ਤੇ ਲਿਆਂਦਾ ਉਹਨੂੰ ਥਾਣੇ, ਰਾਤ ਰੱਖਿਆ, ਰਾਤ ਰੱਖ ਕੇ ਅਗਲੇ ਦਿਨ ਸੱਤ ਇਕਵੰਜਾ ਕਰਕੇ ਤੇ ਉਹਨੂੰ ਘਰ ਭੇਜਤਾ।
ਹੂੰ
ਮਤਲਬ ਸੱਤ ਇਕਵੰਜਾ ਕਦੀ ਇੱਕ ਪਾਸੜ ਹੁੰਦੀ ਹੈ?
ਹੂੰ
ਕੱਲ੍ਹ ਦਾ ਸੈਦਪੁਰੇ ਸੈਦਪੁਰੇ 'ਚ ਪਹਿਲਾਂ ਕੱਲ੍ਹ ਇੱਕ ਔਰਤ ਦੇ ਨਾਲ ਬਦਸਲੂਕੀ ਕੀਤੀ ਸਵੇਰੇ, ਉਹ ਚੌਂਕੀ ਦੇ ਵਿੱਚ ਧੱਕੇ ਖਾਂਦੇ ਰਹੇ, ਠੀਕ ਹੈ। ਫਿਰ ਉਹਨਾਂ ਨੇ ਜਿਹੜੀ ਹੈਲਪਲਾਈਨ ਹੈ, ਵਿਮਨ ਹੈਲਪਲਾਈਨ, ਉੱਥੇ ਫੋਨ ਕੀਤਾ, ਪੁਲਿਸ ਦੇ ਬੰਦੇ ਗਏ ਉਹਨਾਂ ਦੇ ਸਾਹਮਣੇ। ਜਦੋਂ ਉੱਥੇ ਸੀਗੇ ਪੰਚਾਇਤ ਦੇ ਮੈਂਬਰ ਸੀਗੇ ਸਰਦਾਰ ਜਵਾਲਾ ਸਿੰਘ, ਉਹਨਾਂ ਦੀ ਸ਼ਰੇਆਮ ਪੁਲਿਸ ਵਾਲਿਆਂ ਦੇ ਸਾਹਮਣੇ ਕੁੱਟਮਾਰ ਕੀਤੀ। ਅੰਮ੍ਰਿਤਧਾਰੀ ਬੰਦਾ, ਖੁੱਲੀ ਦਾੜੀ, ਪੱਗ ਲਾਹ ਕੇ ਦਾੜੀ ਪੱਟੀ ਉਹਦੀ, ਔਰ ਉਹਨੂੰ ਉੱਥੋਂ ਬੇਹੋਸ਼ੀ ਦੀ ਹਾਲਤ ਵਿੱਚ ਹਸਪਤਾਲ ਲਿਆ ਕੇ ਆਂਦਾ, ਜੇ ਹਸਪਤਾਲ ਪਿਆ, ਕੋਈ ਅਜੇ ਤੱਕ ਕਾਰਵਾਈ ਨਹੀਂ ਹੋਈ। ਮੈਂ ਵੀ ਫੋਨ ਕੀਤਾ ਐਸਐਚਓ ਸਰਹੰਦ ਨੂੰ, ਔਰ ਪੁਲਿਸ ਦੀ ਹਾਜ਼ਰੀ 'ਚ ਹੋਇਆ। Video ਹੈ, ਕਹੋ ਤੇ ਤੁਹਾਨੂੰ Video ਦੇ ਦਾਂਗੇ ਵੀ ਹਾਂ ਵੀ ਪੁਲਿਸ ਵਾਲੇ ਵੀ ਉੱਥੇ ਹੀ ਖੜੇ ਨੇ। ਕਦੀ ਇਦਾਂ ਵੀ ਹੋਇਆ ਕਿ ਪੁਲਿਸ ਦੀ ਹਾਜ਼ਰੀ ਦੇ ਵਿੱਚ ਹੋ ਜੇ ਤੇ ਕੋਈ ਕਾਰਵਾਈ ਨਾ ਹੋਵੇ? ਇਸੇ ਤਰੀਕੇ ਨਾਲ ਤਰਖਾਨ ਮਾਜਰੇ ਜਾਓ, ਉੱਥੇ ਕੋਈ ਹੋ ਸਕਦਾ ਕੋਈ ਕ੍ਰਿਮੀਨਲ ਹੋਵੇ, ਕੋਈ ਮਤਲਬ ਕੋਈ ਕਿਸੇ ਤਰ੍ਹਾਂ ਦੀ ਕੋਈ ਗਲਤ ਕਾਰਵਾਈ ਕਰਨ ਵਾਲਾ ਬੰਦਾ ਹੋਵੇ, ਉੱਥੇ ਜਨਾਨੀਆਂ ਨੂੰ ਕੁੱਟਿਆ ਗਿਆ, ਉਹਨਾਂ ਦੀ ਬੜੀ ਬੁਰੀ ਤਰ੍ਹਾਂ ਕੁੱਟਮਾਰੀ, ਉਹ ਤੁਰੀਆਂ ਫਿਰਦੀਆਂ ਨੇ ਚਾਰੇ ਪਾਸੇ ਸਾਰੇ ਅਫਸਰਾਂ ਦੇ ਕੋਲੇ, ਉਹਨਾਂ ਦੀ ਕੋਈ ਸੁਣਵਾਈ ਨਹੀਂ। ਇਸੇ ਤਰੀਕੇ ਨਾਲ ਹਰਬੰਸਪੁਰੇ ਦੇ ਵਿੱਚ ਮਤਲਬ ਮੁਸ਼ਤਰਕਾ ਮੁਸ਼ਤਰਕਾ ਖਾਤੇ ਦੀ ਜ਼ਮੀਨ ਦੇ ਜਿਹੜੇ ਲੋਕ ਪੰਜਾਹ ਪੰਜਾਹ ਜਦੋਂ ਦੀ ਪਾਕਿਸਤਾਨ ਬਣਿਆ ਵੰਡ ਦੇ ਵਿੱਚ ਇੱਥੇ ਆ ਕੇ ਆਪਣੀ ਆਪਣੀ ਜ਼ਮੀਨ ਵਾਹ ਰਹੇ ਨੇ, ਅੱਜ ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਜਿਹੜਾ ਹੈਗਾ ਆ ਗਰਦੌਰੀਆਂ ਉਹਨਾਂ ਦੇ ਕੋਲ ਨੇ, ਉਹਨਾਂ ਦੇ ਨਾਲ ਧੱਕਾ ਹੋ ਰਿਹਾ।
ਧੱਕਾ ਚੱਲ ਰਿਹਾ ਲੱਗਾ ਲਗਾਤਾਰ।
ਉਹ ਵਾਰ-ਵਾਰ ਅਫਸਰਾਂ ਦੇ ਕੋਲੇ ਜਾਂਦੇ ਨੇ, ਕੋਈ ਸੁਣਵਾਈ ਨਹੀਂ, ਪਰਚੇ ਦਰਜ ਉਹਨਾਂ ਤੇ ਕਰ ਦਿੱਤੇ ਜਾਂਦੇ ਨੇ। ਇੱਕ ਬੰਦਾ ਇੱਕ ਬੰਦਾ ਤਾਂ ਉਸ ਉਹ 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 ਜਿਹੜਾ ਉਹਨਾਂ ਨਾਲ ਧੱਕਾ ਹੋਇਆ ਪਿੱਛੇ, ਉਹਦਾ ਉਹਦੀ ਇਹੋ ਜਿਹਾ ਉਹਦੇ ਦਿਮਾਗ ਤੇ ਬੋਝ ਪਿਆ, ਉਹਦਾ ਅੱਜ ਪਰਸੋਂ ਭੋਗ ਪਿਆ, ਡੈਥ ਹੋ ਗਈ। ਮਤਲਬ ਕਿੰਨੀਆਂ ਗੱਲਾਂ ਦੱਸਾਂ। ਬਡਾਲੀ ਮਾਈ ਕੀ ਮੌਜੂਦਾ ਸਰਪੰਚ ਅੰਮ੍ਰਿਤਧਾਰੀ ਬੰਦਾ ਗੁਰਦੁਆਰੇ ਦੇ ਅੰਦਰ ਆ ਕੇ ਉਹਨੂੰ ਕੁੱਟਮਾਰ ਕੀਤੀ ਗਈ, ਉਹ ਥਾਣੇ ਆ ਕੇ ਰਿਪੋਰਟ ਲਿਖਾਉਂਦਾ ਤੇ ਸੱਤ ਇਕਵੰਜਾ ਕੱਲੀ ਉਹਦੇ ਤੇ ਕਰ ਦਿੱਤੀ ਜਾਂਦੀ ਹੈ, ਕਿਸੇ ਹੋਰ ਦੂਜਿਆਂ ਦੂਜੀ ਪਾਰਟੀ ਤੇ ਸੱਤ ਇਕਵੰਜਾ ਵੀ ਨਹੀਂ। ਇਹ ਇਹ ਸੱਤ ਇਕਵੰਜਾ ਵਾਲਾ ਨਵਾਂ ਕਲਚਰ ਪਾਤਾ ਸਾਡੇ ਇਸ ਮੌਜੂਦਾ ਇੱਥੋਂ ਦੇ ਤੰਤਰ ਨੇ ਤੇ ਸਿਆਸੀ ਬੰਦਿਆਂ ਨੇ।
ਹੁਣ ਜਿਹੜੇ ਡੀਐਸਪੀ ਨਾਲ ਗਹਿਮਾ ਗਹਿਮੀ, ਉਹਦੇ ਕੋਈ ਖਿਲਾਫ ਜਿਵੇਂ ਕਿ ਤੁਹਾਡੇ ਚੁਣੇ ਹੋਏ ਨੁਮਾਇੰਦੇ ਨੇ, ਸਾਂਸਦ ਅਮਰ ਸਿੰਘ ਹੈਗੇ ਨੇ, ਕੋਈ ਇਦਾਂ ਦੀ ਲਿਖਤੀ ਕੋਈ ਭੇਜਿਆ ਜਾਊਗਾ?
ਦੇਖੋ ਮੇਰੀ ਇਹ ਗੱਲ ਸੁਣੋ, ਪੜ੍ਹਿਆ ਲਿਖੇ ਪੜ੍ਹੇ ਲਿਖਿਆ ਹੈ ਨੌਜਵਾਨ ਹੈ, ਪਰਮਾਤਮਾ ਨੇ ਬੜੀ ਬਖਸ਼ਿਸ਼ ਕੀਤੀ ਹੈ ਕਿ ਬੜੀ ਸੋਹਣੀ ਵਰਦੀ ਦਿੱਤੀ ਹੈ, ਔਰ ਪਰਮਾਤਮਾ ਇਹ ਵੀ ਬਖਸ਼ਿਸ਼ ਕਰੇ ਕਿ ਉਹਨਾਂ ਨੂੰ ਉਸ ਵਰਦੀ ਦੀ ਜਿਹੜੀ ਹੈਗੀ ਹੈ ਮਰਿਆਦਾ ਉਹ ਉਹਦੇ ਉਹ ਵੀ ਉਹ ਵੀ ਰੱਖੀ ਜਾਵੇ। ਤੇ ਇਹਦੇ ਇਹ ਇਹ ਜਿਹੜੀ ਜਿੱਥੇ ਵੀ ਮੈਂ ਉਹਨਾਂ ਨੂੰ ਕਿਹਾ ਕਿ ਇੱਕ ਪਾਰਟੀ ਦੀ ਗੱਲ ਸੁਣੀ ਜਾ ਰਹੀ ਹੈ, ਜੇ ਦੂਜਾ ਆਉਂਦੇ ਆ ਤੇ ਉਹਨਾਂ ਦੀ ਗੱਲ ਕਿਹਾ ਸੁਣਿਆ ਸਿਰ ਮੱਥੇ ਪਰਨਾਲਾ ਉੱਥੇ ਦਾ ਉੱਥੇ, ਨਿਆਂ ਨਹੀਂ ਮਿਲ ਰਿਹਾ ਲੋਕਾਂ ਨੂੰ। ਔਰ ਮੈਂ ਜਿਹੜਾ ਹੈਗਾ ਆ ਜਿਸ ਤਰੀਕੇ ਦੇ ਨਾਲ ਅੱਜ ਬੋਲਣ ਦਾ ਜਾਂ ਮਤਲਬ ਜਿਹੜਾ ਸੀਗਾ ਨਜ਼ਰੀਆ ਸੀਗਾ, ਉਹ ਬਿਲਕੁਲ ਸਾਨੂੰ ਪਸੰਦ ਨਹੀਂ ਗਾ। ਔਰ ਅਸੀਂ ਇਸ ਗੱਲ ਤੇ ਮੈਂ ਉਹਨਾਂ ਨੂੰ ਵੀ ਕਿਹਾ ਕਿ ਪਰਮਾਤਮਾ ਨੇ ਤੁਹਾਨੂੰ ਵਰਦੀ ਦਿੱਤੀ ਹੈ, ਤੁਸੀਂ ਇਹਦੀ ਜਿਹੜੀ ਮਰਿਆਦਾ ਹੈਗੀ ਹੈ, ਕੋਈ ਕਿਸੇ ਜਦੋਂ ਆਪਾਂ ਵਰਦੀ ਦੇ ਵਿੱਚ ਹੁੰਦੇ ਹਾਂ ਫਿਰ ਕਿਸੇ ਦੇ ਨਾਲ ਭੇਦਭਾਵ ਵਾਲੀ ਗੱਲ ਨਹੀਂ ਹੁੰਦੀ। ਤੇ ਦੂਸਰੀ ਗੱਲ ਇਹ ਹੁੰਦੀ ਹੈ ਕਿ ਜਿਹੜੇ ਲੋਕ ਹੁੰਦੇ ਨੇ ਉਹਨਾਂ ਵਰਗੇ ਨਹੀਂ ਹੋ ਜਾਣਾ ਹੁੰਦਾ, ਉਹਦੇ ਵਿੱਚ ਆਪਣਾ ਆਪਣੀ ਇੱਕ ਜਿਹੜੀ ਚੀਜ਼ ਹੈਗੀ ਹੈ ਕਿ ਹਾਂਜੀ ਕੋਈ ਕੋਈ ਤੁਹਾਨੂੰ ਲੱਗਦਾ ਕੋਈ ਨਹੀਂ ਠੀਕ ਬੋਲ ਰਿਹਾ, ਉਹਦੇ ਨਾਲ ਨਾ ਬੋਲੋ।
ਉਹ 'ਚ ਕਿਹੜੀ ਗੱਲ ਹੈ? ਮਰਿਆਦਾ ਜਿਹੜੀ ਹੈਗੀ ਹੈ ਹਰੇਕ ਅਫਸਰ ਨੂੰ ਉਹ ਆਪਣੀ ਆਪਣੇ ਉਸ ਵਿੱਚ ਰਹਿਣਾ। ਜਦੋਂ ਕੋਈ ਜਾਤੀ ਗੱਲ ਕਿਸੇ ਦੇ ਨਾਲ ਹੋਏ ਉਹ ਵੱਖਰੀ ਗੱਲ ਹੈਗੀ ਹੈ। ਹੋ ਸਕਦਾ ਅਸੀਂ ਚੰਗੇ ਨਾ ਲੱਗਦੇ ਹੋਈਏ, ਦੂਜੀ ਪਾਰਟੀ ਵਾਲੇ ਚੰਗੇ ਨਾ ਲੱਗਦੇ ਹੋਈਏ। ਅੱਜ ਦੀ ਸਰਕਾਰ ਜਿਹੜੀ ਹੈਗੀ ਹੈ, ਕਿਉਂਕਿ ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਅੱਜ ਦੀ ਸਰਕਾਰ ਦੇ ਨੁਮਾਇੰਦੇ, ਅੱਜ ਦੀ ਸਰਕਾਰ ਦੇ ਲੋਕ ਜ਼ਿਆਦਾ ਚੰਗੇ ਲੱਗਦੇ ਹੋਣ। ਅਸੀਂ ਵੀ ਦੋ ਵਾਰ ਐਮ ਐਲ ਏ ਰਹੇ ਹਾਂ ਔਰ ਅਸੀਂ ਸਾਡੇ ਲਈ ਤਾਂ ਸਾਰੇ ਜਿਹੜੇ ਮੁਲਾਜ਼ਮ ਤੇ ਅਫਸਰ ਜਿਹੜੇ ਹੈਗੇ ਨੇ ਉਹ ਸਤਿਕਾਰਯੋਗ ਨੇ, ਪਰ ਅਸੀਂ ਆਪਣੀ ਬੇਇੱਜ਼ਤੀ ਨਹੀਂ ਕਰਵਾ ਸਕਦੇ। ਅਸੀਂ ਆਪਣੀ ਜਿਹੜੀ ਹੈਗੀ ਹੈ, ਜੇ ਕੋਈ ਕਵੇ ਕਿ ਸਾਨੂੰ ਕਿਸੇ ਤਰੀਕੇ ਦੇ ਨਾਲ ਕੋਈ ਡਰਾ ਧਮਕਾ ਜਾਂ ਸਾਡਾ ਕੋਈ ਜਿਹੜਾ ਹੈਗਾ ਆ ਸਾਨੂੰ ਸਾਡੇ ਤੇ ਸਾਈਕੋਲੋਜੀਕਲ ਇਫੈਕਟ ਪਾ ਸਕਦਾ ਆ, ਉਹ ਚੀਜ਼ ਜਿਹੜੀ ਹੈਗੀ ਹੈ ਨਾ ਕੁਲਜੀਤ ਸਿੰਘ ਨਾਗਰਾ ਜਿੱਦਣ ਦਾ ਜੰਮਿਆ ਉਹਨੇ ਕਦੀ ਕੀਤਾ ਆ, ਚਾਹੇ ਉਹ ਸਟੂਡੈਂਟ ਸੀ, ਚਾਹੇ ਉਹ ਯੂਥ ਸੀ, ਚਾਹੇ ਉਹ ਨੁਮਾਇੰਦਾ ਵੀ ਰਿਹਾ ਆ, ਤੇ ਨਾ ਹੀ ਅੱਗੇ ਕਦੀ ਕਰਾਂਗੇ। ਸੋ ਆਪਣੀ ਮਰਿਆਦਾ ਜਿਹੜੀ ਸਾਨੂੰ ਸਾਨੂੰ ਪਤਾ ਆ, ਔਰ ਆਪਣੀ ਮਰਿਆਦਾ ਦੇ ਵਿੱਚ ਸਾਰੇ ਹੀ ਮੁਲਾਜ਼ਮ ਤੇ ਅਫਸਰ ਸਾਹਿਬਾਨ ਰਹਿਣ ਔਰ ਲੋਕਾਂ ਨੇ ਆਪਣੇ ਸੰਘਰਸ਼ ਕਰਨੇ ਨੇ। ਹੁਣ ਸਾਡਾ ਸਾਡਾ ਮਾਈਕ ਲੈ ਕੇ ਆ ਰਿਹਾ ਸੀਗਾ ਮੁੰਡਾ, ਦੱਸੋ ਮੈਨੂੰ ਐਂ ਦੱਸੋ, ਫਤਿਹਗੜ੍ਹ ਸਾਹਿਬ ਮੈਂ ਪੁੱਛਣਾ ਚਾਹੁੰਦਾ ਡੀਐਸਪੀ ਸਾਹਿਬ ਨੂੰ, ਫਤਿਹਗੜ੍ਹ ਸਾਹਿਬ ਇੰਨੇ ਧਰਨੇ ਲੱਗਦੇ ਆ, ਲੱਗਦੇ ਨੇ ਡੀਸੀ ਦਫ਼ਤਰ ਦੇ ਸਾਹਮਣੇ, ਅਖੇ ਜੀ ਤੁਹਾਡੇ ਕੋਲ ਮਾਈਕ ਦੀ ਪਰਮਿਸ਼ਨ ਨਹੀਂ ਗੀ। ਉਹਦੀ ਮਾਈਕ ਦੀ ਪਰਮਿਸ਼ਨ ਹੁੰਦੀ ਹੈ, ਚਾਹੇ ਮੁਲਾਜ਼ਮ ਲਾਉਣ, ਚਾਹੇ ਗੈਰ ਮੁਲਾਜ਼ਮ ਲਾਉਣ, ਚਾਹੇ ਕਿਸਾਨ ਕਿਸਾਨ ਯੂਨੀਅਨ ਲਾਉਣ, ਕੋਈ ਮੁਲਾ ਕੋਈ ਕੋਈ ਉਹਦੀ ਪਰਮਿਸ਼ਨ ਹੁੰਦੀ ਹੈ। ਸਿਰਫ ਇਹ ਆ ਵੀ ਤਾਂ ਇੱਥੋਂ ਮੁੰਡਾ ਲੈ ਕੇ ਆ ਰਿਹਾ ਸੀ, ਉਹਦਾ ਮਾਈਕ ਖੋਹ ਲਿਆ। ਇਸ ਤਰੀਕੇ ਦੇ ਨਾਲ ਧੱਕੇਸ਼ਾਹੀ ਜਿਹੜੀ ਹੈਗੀ ਹੈ, ਮਤਲਬ ਤੁਸੀਂ ਸਾਨੂੰ ਕਿਸ ਤਰੀਕੇ ਨਾਲ ਡਰਾਉਣਾ ਚਾਹੁੰਦੇ ਹੋ? ਇਹ ਗਲਤ ਹੈ। ਔਰ ਇਹਦੇ ਵਿੱਚ ਜਿਹੜਾ ਹੈਗਾ ਆ, ਅਸੀਂ ਤਾਂ ਇੱਕੋ ਹੀ ਬੇਨਤੀ ਕਰਦੇ ਹਾਂ, ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੀ ਲੋਕਾਂ ਦੇ ਨਾਲ ਲੋਕਾਂ ਦੇ ਨਾਲ ਗੱਲਬਾਤ ਕਰਨੀ, ਲੋਕਾਂ ਨੂੰ ਸਮਝਾਉਣਾ ਜਿਹੜਾ ਹੈਗਾ ਆ, ਉਹਦਾ ਲਹਿਜਾ ਜਿਹੜਾ ਹੈਗਾ ਆ ਉਹ ਪੁਲਿਸ ਦਾ ਤੇ ਅਫਸਰਾਂ ਦਾ ਉਹ ਵਧੀਆ ਹੋਣਾ ਚਾਹੀਦਾ ਆ, ਜਿਹਦੇ ਨਾਲ ਕਿ ਮਾਹੌਲ ਜਿਹੜਾ ਹੈਗਾ ਆ ਉਹ ਵੀ ਠੀਕ ਰਵੇ।
ਇਹ ਸਨ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਚਰਨਾਥਲ ਕਲਾਂ ਦੀ ਜਿਹੜੀ ਸੁਸਾਇਟੀ ਸੀ, ਦੋ ਪਿੰਡਾਂ ਦੇ ਕਿਸਾਨਾਂ ਨੂੰ ਉਹਦੇ ਵਿੱਚ ਸਹੂਲਤਾਂ ਮਿਲਦੀਆਂ ਸੀ, ਜਿਹਦੀ ਚੋਣ ਜਿਹੜੀ ਕਿ ਪ੍ਰਕਿਰਿਆ ਸਹੀ ਢੰਗ ਨਾਲ ਨਹੀਂ ਕੀਤੀ ਗਈ, ਕਿਉਂਕਿ ਜਿਹੜੀ ਚੋਣ ਕੀਤੀ ਜਾਂਦੀ ਆ ਉਹਦੇ ਨੋਟੀਫਿਕੇਸ਼ਨ ਲਾਇਆ ਜਾਂਦਾ ਪਿੰਡਾਂ ਦੇ ਵਿੱਚ, ਲਾਊਡ ਸਪੀਕਰ ਰਾਹੀਂ ਲਾਊਡ ਬੋਲਿਆ ਜਾਂਦਾ ਤੇ ਇਤਲਾਹ ਦਿੱਤੀ ਜਾਂਦੀ ਹੈ, ਪਰ ਸਹੀ ਢੰਗ ਨਾਲ ਚੋਣ ਨਾ ਹੋਣ ਕਾਰਨ ਉਹਨਾਂ ਵੱਲੋਂ ਜਿਹੜਾ ਧਰਨਾ ਲਾ ਦਿੱਤਾ ਗਿਆ। ਤੇ ਉੱਥੇ ਹੀ ਡੀਐਸਪੀ ਨਾਲ ਵੀ ਗਹਿਮਾ ਗਹਿਮੀ ਹੁੰਦੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਗਹਿਮਾ ਗਹਿਮੀ ਹੁੰਦੀ ਹੈ, ਤੇ ਗੱਲਬਾਤ ਡੀਐਸਪੀ ਫਤਿਹਗੜ੍ਹ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ।